ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਸਾਡੇ ਸਾਰਿਆਂ ਲਈ ਸਵੇਰ ਦਾ ਬ੍ਰੇਕਫਾਸਟ ਬਹੁਤ ਹੀ ਜ਼ਰੂਰੀ ਹੈ। ਬੱਚਿਆਂ ਨੂੰ ਜਲਦੀ ਸਕੂਲ ਭੇਜਣ ਦੀ ਜਲਦੀ ਜਲਦੀ ਕੁਝ ਬਣਾਉਣਾ ਹੁੰਦਾ ਹੈ। ਤੁਸੀਂ ਆਪਣੇ ਬੱਚਿਆਂ ਲਈ ਸੈਂਡਵਿਚ, ਪਾਸਤਾ ਜਾਂ ਕੁਝ ਨਵਾਂ ਬਣਾਉਂਦੇ ਹੋ। ਅੱਜ ਤੁਹਾਨੂੰ ਹੋਮਮੇਡ ਜੈਮ ਬਣਾਉਣ ਬਾਰੇ ਦੱਸਦੇ ਹਾਂ। ਹੋਮਮੇਡ ਜੈਮ ਨੂੰ ਤੁਸੀਂ ਆਪਣੇ ਬੱਚਿਆਂ ਨੂੰ ਬ੍ਰੈਡ 'ਚ ਹਰ ਰੋਜ਼ ਖਿਲਾ ਸਕਦੇ ਹੋ। ਇਹ ਖਾਣ ਲਈ ਕਾਫੀ ਸਵਾਦ ਲੱਗਦਾ ਹੈ। ਆਓ ਜਾਣਦੇ ਹਾਂ ਕਿ ਇਹ ਜੈਮ ਤੁਸੀਂ ਕਿਵੇਂ ਬਣਾਉਣਾ ਹੈ। ਜ਼ਰੂਰੀ ਸਮੱਗਰੀ ਕਿਹੜੀ ਕਿਹੜੀ ਅਸੀਂ ਇਸ ਵਿੱਚ ਪਾਉਣੀ ਆ, ਉਹਦੇ ਬਾਰੇ ਅੱਜ ਤੁਹਾਨੂੰ ਦੱਸਦੇ ਹਾਂ। ਨੰਬਰ ਇੱਕ, ਇੱਕ ਕਿਲੋ ਟਮਾਟਰ, ਹਰੀ ਮਿਰਚ ਦੋ, ਖੰਡ ਡੇਢ ਕਿਲੋ, ਲੂਣ ਡੇਢ ਚਮਚ, ਇਲਾਚੀ ਪਾਊਡਰ ਇੱਕ ਚੁਟਕੀ, ਘਿਓ ਦੋ ਚਮਚ, ਛਾਲ ਇੱਕ, ਕਾਜੂ। ਬਣਾਉਣ ਦੀ ਵਿਧੀ, ਕਿੱਦਾਂ ਬਣਾਉਣਾ? ਟਮਾਟਰਾਂ ਨੂੰ ਚੰਗੀ ਤਰ੍ਹਾਂ ਧੋ ਲਓ। ਇੱਕ ਬਰਤਨ ਵਿੱਚ ਟਮਾਟਰ ਨੂੰ ਡੁੱਬਣ ਲਈ ਲੋੜੀਂਦਾ ਪਾਣੀ ਪਾਓ। ਇਹਨਾਂ ਨੂੰ ਢੱਕੋ ਅਤੇ ਉਬਾਲੋ। ਚੰਗੀ ਤਰ੍ਹਾਂ ਉਬਲਣ ਤੋਂ ਬਾਅਦ ਪਾਣੀ ਕੱਢ ਦਿਓ ਅਤੇ ਟਮਾਟਰਾਂ ਨੂੰ ਥੋੜ੍ਹਾ ਜਿਹਾ ਠੰਡਾ ਹੋਣ। ਜਦੋਂ ਇਹ ਠੰਡਾ ਹੋ ਜਾਵੇ ਤਾਂ ਟਮਾਟਰ ਨੂੰ ਛਿੱਲ ਲਓ। ਇਸ ਨੂੰ ਮਿਕਸਰ 'ਚ ਪਾ ਕੇ ਦੋ ਹਰੀਆਂ ਮਿਰਚਾਂ ਅਤੇ ਨਮਕ ਪਾ ਕੇ ਚੰਗੀ ਤਰ੍ਹਾਂ ਪੀਸ ਲਓ। ਫਿਰ ਇਸ ਨੂੰ ਕਿਸੇ ਭਾਂਡੇ 'ਚ ਛਾਣ ਅਤੇ ਇੱਕ ਪੈਨ ਵਿੱਚ ਪੀਸਿਆ ਹੋਇਆ ਟਮਾਟਰ ਦਾ ਪੇਸਟ ਪਾਓ। ਚੰਗੀ ਤਰ੍ਹਾਂ ਉਬਾਲੋ। ਟਮਾਟਰਾਂ ਵਿੱਚੋਂ ਹਰੇ ਰੰਗ ਦੀ ਮਹਿਕ ਆਉਣ ਤੱਕ ਚੰਗੀ ਤਰ੍ਹਾਂ ਪਕਾਓ। ਜਦੋਂ ਇਹ ਚੰਗੀ ਤਰ੍ਹਾਂ ਉਬਲ ਜਾਵੇ ਤਾਂ ਇਹ ਚੀਨੀ ਅਤੇ ਇਲਾਚੀ ਪਾਊਡਰ ਮਿਲਾ ਕੇ ਤੇ ਇੱਕ ਕੜਾਹੀ ਵਿੱਚ ਘਿਓ ਪਾਓ ਅਤੇ ਇਸ ਵਿੱਚ ਛਾਲ ਦੇ ਕਾਜੂ ਪਾਓ। ਇਸ ਨੂੰ ਟਮਾਟਰ ਦੇ ਜੈਮ ਤੇ ਇਸ ਤਰ੍ਹਾਂ ਲਗਾਓ। ਚੰਗੀ ਤਰ੍ਹਾਂ ਕੱਢੋ ਅਤੇ ਸਰਵ ਕਰੋ। ਜੇ ਟਮਾਟਰ ਪੱਕੇ ਅਤੇ ਲਾਲ ਹਨ ਤਾਂ ਜੈਮ ਦਾ ਰੰਗ ਵਧੀਆ ਹੋਵੇਗਾ। ਜੇਕਰ ਟਮਾਟਰ ਦਾ ਰੰਗ ਬਹੁਤ ਜ਼ਿਆਦਾ ਫਿੱਕਾ ਹੋਇਆ ਤਾਂ ਤੁਸੀਂ ਥੋੜ੍ਹਾ ਜਿਹਾ ਲਾਲ ਰੰਗ ਪਾ ਸਕਦੇ ਹੋ। ਟਮਾਟਰ ਪੀਸਦੇ ਸਮੇਂ ਪਾਣੀ ਨਾ ਛੱਡੋ। ਪਾਣੀ ਰਹਿਣ ਨਾਲ ਜੈਮ ਨੂੰ ਸੰਘਣਾ ਹੋਣ ਵਿੱਚ ਹੋਰ ਸਮਾਂ ਲੱਗੇਗਾ। ਜੇਕਰ ਇਸ ਨੂੰ ਸੰਘਣਾ ਹੋਣ ਵਿੱਚ ਬਹੁਤ ਸਮਾਂ ਲੱਗਦਾ ਹੈ ਤਾਂ ਤੁਸੀਂ ਕੋਰਨ ਸਟਾਰਚ ਨੂੰ ਪਾਣੀ ਵਿੱਚ ਮਿਲਾ ਸਕਦੇ ਹੋ। ਧੰਨਵਾਦ।